ਲੁਧਿਆਣਾ ਇਲੈਕਸ਼ਨ ਪਹਿਲਾਂ ਤਾਂ ਮੈਂ ਇਹ ਦੱਸ ਦਿਆ ਕਿ ਲੁਧਿਆਣਾ ਚ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਹੀ ਨਹੀਂ ਅਸੀਂ ਲੁਧਿਆਣਾ ਦਾ ਚੋਣ ਇੱਕ ਤਰਫਾ ਚੋਣ ਦਿੱਤਾਗੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ ਦੂਸਰੀ ਗੱਲ ਤੇ ਜਿਹੜੇ ਜਾਖੜ ਸਾਹਿਬ ਹੈ ਬੀਜੇਪੀ ਇਹਨਾਂ ਨੂੰ ਦੁਆਰੇ ਸਵਿਟਜ਼ਰਲੈਂਡ ਭੇਜਣ ਦਾ ਕੰਮ ਕਰਾਂਗੇ ਅਬਲੀ ਤਾਂ ਚਲੇ ਗਏ ਉਹਨੇ ਨਹੀਂ ਚੜਾ ਦੇਾਂਗੇ ਜਿਹੜਾ ਕਾਂਗਰਸ ਦੇ ਵਿੱਚ ਰਹਿ ਕੇ ਜਿਸ ਵਿਅਕਤੀ ਨੇ ਕਾਂਗਰਸ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ ਜਦੋਂ ਕਾਂਗਰਸ ਦਾ ਕੈਂਪੇਨ ਕਮੇਟੀ ਦਾ ਚੇਅਰਮੈਨ ਹੁੰਦਾ ਸੀ ਉਸੇ ਤਰ੍ਹਾਂ ਦੀਆਂ ਅੱਜ ਵੀ ਸ਼ਾਦਸ਼ਾ ਹੈਗੀਆਂ ਨੇ ਜਿਹੜੇ ਵਿਅਕਤੀ ਆਪਣੀਆਂ ਪਾਰਟੀਆਂ ਨਾਲ ਵਫਾਦਾਰੀ ਨਹੀਂ ਗਏ ਉਹ ਆਪਣੇ ਆਪ ਨਾਲ ਵੀ ਵਫਾਦਾਰ ਨਹੀਂ 15% ਦੇ ਲਗਭਗ 17000 ਵੋਟ ਵੈਸਟ ਹਰਕੇ ਤੋਂ ਬੀਜੇਪੀ ਦੀ ਵਧੀ ਸੀ ਕਿੰਨੀ ਵਧੀ ਸੀ 17000 ਪਾਰਲੀਮੈਂਟ ਦੇ ਵਿੱਚ ਰਾਜੇ ਵੜਿੰਗ ਨੂੰ ਹਾਰ ਮਿਲੀ ਸੀ ਵੈਸਕਲਕੇ ਤੇ ਹੁਣ ਮੈਨੂੰ ਲੱਗਦਾ ਕਿ ਬੀਜੇਪੀ ਆਦਰਨੀਆ ਜਾਖੜ ਸਾਹਿਬ ਦੀ ਅਗਵਾਈ ਚ 7000 ਵੋਟ ਤੇ ਕੇਵਲ ਬੀਜੇਪੀ ਦਾ ਨਪਟਾਰਾ ਕਰ ਦਿਆਂਗੇ ਮੁਕੰਮਲ ਤੌਰ ਤੇ ਮੁਕੰਮਲ ਤੌਰ ਤੇ ਤੇ ਦੂਜੀਆਂ ਪਾਰਟੀਆਂ ਦਾ ਲੱਭੀਆਂ ਨਹੀਂ ਤੇ ਹੋਣੀਆਂ ਸਰਕਾਰ ਨਾਲ ਕੰਪੀਟੀਸ਼ਨ ਹੈਗੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮੈਂ ਤੁਹਾਨੂੰ ਕਹਿ ਰਿਹਾ ਵੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਕੋਈ ਮੁਕਾਬਲਾ ਨਹੀਂ ਸਰ ਜੀ ਮਿੱਟੂ ਇਹ ਕਹਿੰਦੇ ਹੋ ਨਜ਼ਰ ਆ ਰਿਹਾ ਹੈ ਕਿ ਪ੍ਰਧਾਨ ਕੋ ਨਹੀਂ ਪਤਾ ਕਾਰਜ ਕਰਨੀ ਪ੍ਰਧਾਨ ਚੱਲ ਰਹੇ ਪਹਿਲੇ ਹੀ बटे ਹੋਏ ਕੁਝ ਚਾਂਸ ਹੈ ਕੀ ਪ੍ਰਧਾਨ ਕੋ ਨਹੀਂ ਪਤਾ ਕਿ ਕਾਰਨੇ ਕਰਨੀ ਪ੍ਰਧਾਨ ਕਿਸ ਨੂੰ ਜੁਆਇਨ ਕਰਾ ਰਿਹਾ ਹੈ ਆਪਕੋ ਪਤਾ ਹੈ ਕਿ ਆਪਕਾ ਪ੍ਰਧਾਨ ਕੀ ਕਰ ਰਹਾ ਹੈ ਆਪਕਾ ਪ੍ਰਧਾਨ ਕੀ ਕਰ ਰਹਾ ਹੈ ਅੰਦਰ ਖਾਤੇ ਆਪਕੋ ਪਤਾ ਹੈ ਮਿੱਟੂ ਜੀ ਜਾਖੜ ਸਾਹਿਬ ਦਾ किसको ज्वाइन करा रहा है नहीं कोई करा रहा ये हमारा अपना विषय है इसमें बिट्टू जी जरा जोर लगाए आपको केंद्र मंत्री बना दिया है अगर सत्रह हजार से आप जीते थे तो बीजेपी को सात हजार वोट रह गया कहीं आपकी कुर्सी ना हिल जाए कि नजेशन देता है तो ਹਾਂ ਜਿਹੜਾ ਸੰਪਰਕ ਜਿਹੜਾ ਮੈਨੂੰ ਨਹੀਂ ਪਤਾ ਉਹ ਕਿਉਂ ਇਹ ਗੱਲ ਕਹਿੰਦਾ ਹੈ ਜਾਂ ਉਹ ਕੀ ਆਖੜ ਸਾਹਿਬ ਦੇ ਮੰਡ ਦੇ ਵਿੱਚ ਉਹ ਕੀਰੇ ਬਾਰੇ ਕਹਿ ਰਿਹਾ ਪਰ ਬੀਜੇਪੀ ਚ ਅਜਗਰ ਬੈਠਾ ਵਿਆ ਉਹ ਅਜਗਰ ਜਿਹੜਾ ਵੱਡਾ ਨਾਗ ਹੁੰਦਾ ਸੱਪ ਆਸਤਿਨ ਦਾ ਸੱਪ ਤਾਂ ਜੇ ਕਟਲੇ ਤਾਂ ਬਚ ਜਾਂਦਾ ਇਹਨੇ ਸਾਨੂੰ ਕਟਿਆ ਹਜੇ ਤੱਕ ਦੇਖ ਲਓ ਸਾਢੇ 3 ਸਾਲ ਦਾ ਸਾਡਾ ਹਾਲ ਕੀ ਹੈ ਇਸੇ ਅਜਗਰ ਨੇ ਤੇ ਇਹ ਨਾ ਹੋਵੇ ਵੀ ਤੁਹਾਡਾ ਤੁਹਾਨੂੰ ਅੰਦਰ ਖਤੇ ਪਤਾ ਹੀ ਨਾ ਗਏ ਸਾਰਿਆਂ ਨੂੰ ਕੱਟ ਕੇ ਕੰਮ ਮਕਾ ਦੇ ਤੁਹਾਡਾ ਸਾਡਾ ਤਾਂ ਅਸੀਂ ਅਸੀਂ ਤਾਂ ਮਸਾ ਸੈੱਟ ਹੋ ਰਹੇ ਆ ਸਾਡੇ ਤੁਸੀਂ ਕਾਂਗਰਸ ਦੇ ਵਿੱਚ ਬਹੁਤ ਸਾਰੇ ਲੀਡਰ ਬਾਫੀ ਕਰ ਰਹੇ ਆ ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ ਕੱਲ ਵੀ ਇੱਕ ਐਮਐਲਏ ਜਿਹਨਾਂ ਨੂੰ ਸਸਪੈਂਡ ਕੀਤਾ ਸੀ ਉਹਨਾਂ ਦੀ ਵਾਪਸੀ ਹੋ ਗਈ ਚੰਗੀ ਗੱਲ ਹੈ ਜੀ ਕਾਂਗਰਸ ਪਾਰਟੀ ਮਜ਼ਬੂਤ ਹੋ ਰਹੀ ਹੈ ਤਕੜੀ ਹੋ ਰਹੀ ਹੈ ਬ੍ਰਿੰਗ ਸਾਹਿਬ ਇੱਕ ਤਾਂ ਹਰ ਵਾਰ ਬਾਰ-ਬਾਰ ਗੱਲ ਚੱਲਦੀ ਹੈ ਕਿ ਕਾਂਗਰਸ ਵਿੱਚ ਆਲ ਇਨ ਵੈਲ ਨਹੀਂ ਹੈਗਾ ਵਾਰਨਰ ਇਹ ਕਿਉਂ ਆਲ ਇਨ ਵੈਲ ਤਾਂ ਪੀਟੀਸੀ ਚ ਵੀ ਹੈ ਨਹੀਂਗਾ ਹੈਗਾ ਆਲ ਇਨ ਵੈਲ ਆਲ ਇਨ ਵੈਲ ਆਕਾਲੀ ਦਲ ਚ ਵੀ ਨਹੀਂ ਹੈ ਐਵੇਂ ਮੈਂ ਤੁਹਾਨੂੰ ਇਹ ਕਿਹਾ ਇਹ ਸੋਰਸਸ ਹੈ ਤੁਹਾਡੇ एवरीथिंग ਇਜ਼ ਵੈਲ 올 ਇਜ਼ ਵੈਲ ਕੋਈ ਐਸੀ ਗੱਲ ਨਹੀਂ ਹੈ ਕਿ ਇਹ ਨਹੀਂ ਹੈ ਗੱਲ ਤੁਹਾਡੀ ਜਾਣਕਾਰੀ ਤੋਂ ਬਿਨਾ ਜੁਆਇਨਿੰਗ ਹੁੰਦੀ ਆ ਤਾਂ ਫਿਰ ਕਮਾਲ ਹੈ ਯਾਰ ਕਿਵੇਂ ਤੈਨੂੰ ਤੈਨੂੰ ਕੀ ਪਤਾ ਮੇਰੀ ਜਾਣਕਾਰੀ ਤੋਂ ਬਿਨਾ ਹੋਈ ਤੁਸੀਂ ਆਪ ਹੀ ਕਿਹਾ ਕਿ ਫਿਰ ਹੋ ਸਕਦਾ ਉਸ ਤੋਂ ਬਾਅਦ ਜਾਣਕਾਰੀ ਲੈ ਲਈ ਹੋਵੇ ਮੈਂ ਰਾਹੁਲ ਜੀ ਦਾ ਕਾਰਜਕ੍ਰਮ ਨਹੀਂ ਬਤਾ ਸਕਦਾ ਰਾਹੁਲ ਜੀ ਦਾ ਕਾਰਜਕ੍ਰਮ ਹਰਿਆਣਾ ਦੇ ਲੋਕ ਬਤਾ ਸਕਦੇ ਹਨ ਕਿਉਂਕਿ ਇਹ ਪੰਜਾਬ ਦਾ ਕਾਰਜਕ੍ਰਮ ਨਹੀਂ ਹੈ ਕੀ ਸੰਭਾਵਿਤ ਹੈ ਪੰਜਾਬ ਮੇਂ ਆ ਸਕਦਾ ਮੇਰੇ ਪਾਸ ਐਸੀ ਇਨਫੋਰਮੇਸ਼ਨ ਹੈ ਪ੍ਰਿੰਸੀਪਲ ਆਪ ਨੇ ਜਿਹੜਾ ਕਿਹਾ ਕਿਹਾ ਜਾ ਰਿਹਾ ਹੈ ਕਿ ਪੂਰਾ ਪਿੰਡ ਪੂਰੀ ਪੈਡ ਨਹੀਂ ਆ ਆ ਪੱਗ ਜੀ ਨਸ਼ਾ ਖਤਮ ਹੋ ਗਿਆ ਪੰਜਾਬ ਚੋ ਅੱਜ ਮੈਂ ਵਧਾਈ ਦੇਣਾ ਚਾਹਨਾ ਹੈ ਮੁੱਖ ਮੰਤਰੀ ਪੰਜਾਬ ਨੂੰ 31 ਤਰੀਕ ਨੂੰ ਰਾਤ ਨੂੰ ਸੁੱਤੇ ਪਿਆ ਨੂੰ ਠੀਕ ਸਾਢੇ 12 ਵਜੇ ਸੁਪਨਾ ਆ ਗਿਆ ਕਿ ਮੁਕੰਮਲ ਤੌਰ ਤੇ ਨਸ਼ਾ ਬੰਦ ਹੋ ਗਿਆ ਹੈ ਲੇਕਿਨ ਹੋਇਆ ਨਾ ਹੋਇਆ ਸੁਪਨੇ ਦੇ ਵਿੱਚ ਬੰਦ ਅਸੀਂ ਤਾਂ ਕਹਿ ਰਹੇ ਸੀ ਕਿ ਪੰਜਾਬ ਚ ਨਸ਼ਾ ਨਹੀਂ ਬੰਦ ਹੋਇਆ ਇਹ ਕਹਿੰਦਾ ਪਰਵਕਤਾ ਹੈ ਕੋਈ ਉਹ ਕਹਿੰਦਾ 85000 ਐਫਆਈਆਰ 8500 ਐਫਆਈਆਰ ਦਰਜ ਕਰਤੀ ਹੈ ਉਹ ਭੜਿਆ ਮਾਨਸਾ ਕਿਉਂ ਕਾਲੇ ਕਾਗਜ਼ ਕਰ ਰਹੇ ਆ ਕਿਉਂ ਲੋਕਾਂ ਨੂੰ ਤਕਲੀਫ ਪਹਚਾ ਰਹੇ 8500 ਐਫਆਈਆਰ ਦੇ ਨਾਲ ਜੇ ਨਸ਼ਾ ਬੰਦ ਹੁੰਦਾ ਹੋਵੇ ਤਾਂ ਫਿਰ ਘਾਟੇ ਕਾ ਦੇ ਸਾਡੇ ਸਮੇਂ ਵੀ 43000 ਐਫਆਈਆਰ ਹੋ ਗਈ ਸੀ ਇਹ ਐਫਆਈਆਰ ਨਾਲ ਨਸ਼ਾ ਨਹੀਂ ਬੰਦ ਹੋਣਾ ਇਹਦੇ ਤੇ ਮੁਕੰਮਲ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਹੈ ਇਸੇ ਕਰਕੇ ਪਿੰਡ ਵਾਲਿਆਂ ਨੇ ਹੱਕ ਥੱਕ ਕੇ ਉੱਥੇ ਲਾਤਾ ਵੀ ਸਾਡਾ ਪਿੰਡ ਵਕਾ ਹੂ ਐ ਇਹ ਤਾਂ ਹਜੇ ਹੋਰ ਵੱਡਾ ਤੇ ਗੰਭੀਰ ਮੁੱਦਾ ਹੋਣਾ ਲੈ ਉਲਟਾ ਲੋਕਾਂ ਨੂੰ ਸਾਰੇ ਨੂੰ ਆਨ ਬੋਰਡ ਕਰਨਾ ਚਾਹੀਦੀਆਂ ਸੀ ਸਾਰੀਆਂ ਪਾਰਟੀਆਂ ਨੂੰ ਇਹਦੇ ਤੇ ਚਰਚਾ ਵਿਸਤਾਰਪੂਰਵਕ ਗੱਲਬਾਤ ਹੋਣੀ ਚਾਹੀਦੀ ਆਮ ਲੋਕਾਂ ਨੂੰ ਇਨਵੋਲ ਕਰਨਾ ਚਾਹੀਦਾ ਨਸ਼ੇ ਖਾਂਦੇ ਵਾਲੇ ਨੂੰ ਇਨਵੋਲ ਕਰਨਾ ਚਾਹੀਦਾ ਸੋ ਥੈਟ ਅਸੀਂ ਲੋਕ ਇਹਰਾ ਮੁਕੰਮਲ ਕੋਈ ਬੰਦੋਬਸ ਕਰ ਸਕੀਏ ਬਰੀ ਸਭ ਲੁਧਿਆਣੇ ਦੀ ਬੀਜੇਪੀ ਆਪਰੇਸ਼ਨ ਸੰਧੂਰ ਦੇ ਨਾਂ ਤੇ ਵੋਟਾਂ ਹੋ ਰਹੀ ਹੈ ਤਾਂ ਗੱਲ ਨਹੀਂ ਬਿੱਟੂ ਹੋਰਾਂ ਨੇ ਵੀ ਕਿਹਾ ਟੀਸ਼ਰਟ 'ਤੇ ਦਿਖਾਈ ਕਹਿੰਦੇ ਕਿ ਜਵਾਬ ਦਿੱਤਾ ਹੈ ਪਾਕਿਸਤਾਨ ਹਾਂ ਹੁਣ ਇਹ ਨਾ ਹੋਵੇ ਵੀ ਬੀਜੇਪੀ ਸੰਧੂਰ ਲੈ ਕੇ ਘਰਾਂ-ਘਰਾਂ 'ਚ ਹੋ ਜਾਈ ਕਿਉਂਕਿ ਇਹ ਪੰਜਾਬ ਦੀਆਂ ਔਰਤਾਂ ਹੈ ਬੀਜੇਪੀ ਨੂੰ ਆਲਿਆਂ ਨੂੰ ਸੱਦ ਕੇ ਕੁੱਟਣ ਗਈਆਂ ਕਿਉਂਕਿ ਸੰਧੂਰ ਕੇਵਲ ਤੇ ਕੇਵਲ ਔਰਤ ਬੇਪਤੀ ਦਾ ਹੱਕ ਹੈ ਨਾ ਕੀ ਬੀਜੇਪੀ ਵਾਲਿਆਂ ਦਾ ਹੱਕ ਹੈ ਵੀ ਅਸੀਂ ਸੰਧੂਰ ਬਣਦੇ ਰਹੀਏ ਉਹ ਆਪਦੀ ਸਿਰ ਤੇ ਜਦੋਂ ਮੱਥੇ ਤੇ ਸੰਧੂਰ ਲਾਉਂਦੀਆਂ ਆ ਉਹ ਆਪਦੇ ਪਤੀ ਦੀ ਚੜ੍ਹਦੀ ਕਲਾ 'ਚ ਤੇ ਸਦਾ ਸੁਹਾਗਣ ਰਵੇ ਉਹਰੇ ਹੱਥ ਲਾਉਣੀ ਹੈ ਕਿਤੇ ਇਹ ਨਾ ਹੋਵੇ ਬਿੱਟੂ ਜੀ ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹੀ ਕਰਦੇ ਹੋ ਸਾਰੇ ਜਾਣੇ ਕੀ ਸੰਧੂਰ ਲੈ ਕੇ ਤੁਰ ਪਏ ਉੱਤੇ ਬਾਕੀ ਜਿਹੜਾ ਆਪਰੇਸ਼ਨ ਸੰਧੂਰ ਹੋਇਆ ਉਹਰੇ ਬਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਕੀ ਹੋਇਆ ਅਸੀਂ ਆਪਣੀਆਂ ਫੌਜਾਂ ਨੂੰ ਸਲਾਮ ਕਰਦੇ ਹਾਂ ਅਸੀਂ ਆਪਣੇ ਦੇਸ਼ ਦੇ ਨਾਲ ਲੇਕਿਨ ਸਾਡੇ ਕੁਝ ਸਵਾਲਾਂ ਦੇ ਜਿਹੜੇ ਜਵਾਬ ਨਹੀਂ ਦਿੱਤੇ ਗਏ ਜਿਹੜੇ ਰਾਹੁਲ ਗਾਂਧੀ ਨੇ ਪੁੱਛਿਆ ਕੀ ਫੋਰਨ ਐਕਸਟਰਨਲ ਅਫੇਅਰ ਮਨਿਸਟਰ ਨੇ ਪਹਿਲਾਂ ਇਲਾਹ ਪਾਕਿਸਤਾਨ ਨੂੰ ਕਿਉਂ ਦਿੱਤੀ ਕਿ ਅਸੀਂ ਹਮਲਾ ਕਰਨ ਵਾਲੇ ਹਾਂ ਜਿਹੜਾ ਹੱਤਵਾਦੀਆਂ ਨੂੰ ਪਨਾਹ ਦਿੰਦਾ ਹੈ ਕਿ ਉਹਨੇ ਹੱਤਵਾਦੀ ਪਾਸੇ ਨਹੀਂ ਕਰਤੇ ਹੋਣਗੇ ਦੂਜੀ ਗੱਲ ਕਿੰਨਾ ਨੁਕਸਾਨ ਹੋਇਆ ਸਾਡੇ ਕਿੰਨੇ ਜਹਾਜ਼ ਡਿੱਗੇ ਹਜੇ ਤੱਕ ਕੋਈ ਪਤਾ ਨਹੀਂ ਮੈਨੂੰ ਪਤਾ ਹੈ ਪਿਛਲੀ ਵਾਰ ਜਿਹੜਾ ਅਸੀਂ ਪਾਕਿਸਤਾਨ ਨੂੰ ਕਿਹਾ ਵੀ ਤੁਹਾਡੇ ਜਹਾਜ਼ ਦੇਖ ਲੈ ਤੇ ਉਹਨਾਂ ਨੇ ਆਪਣਾ ਫਲੀਟ ਲਾ ਕੇ ਇੱਕ ਜਗ੍ਹਾ ਤੇ ਦਿਖਾਇਆ ਕਿ ਆਹ ਦੇਖੋ ਸਾਨੂੰ ਦਿਖਾਉਣਾ ਚਾਹੀਦਾ ਕਿ ਸਾਡਾ ਕੋਈ ਜਹਾਜ਼ ਨਹੀਂ ਲੱਗਿਆ ਰਫਾਲ ਅਸੀਂ ਦੁਸ਼ਮਣ ਦਾ ਮੂੰਹ ਤੋੜ ਜਵਾਬ ਦਿੱਤਾ ਹਿੰਦੁਸਤਾਨ ਦੀ ਫੌਜ ਨੇ ਲੇਕਿਨ ਉਹਰੇ ਤੇ ਚੁੱਪੀ ਹੈ ਆਪਰੇਸ਼ਨ ਸੰਦੂਰ ਲੁਧਿਆਣਾ ਚ ਕਿੰਨਾ ਇਫੈਕਟ ਪਾਇਆ ਛੱਕ ਰਿਆਂਗੇ ਫੱਟੇ ਤੂੰ ਦੇਖੀ ਜਾਈਂ ਆਪਰੇਸ਼ਨ ਸੰਦੂਰ ਆਪਰੇਸ਼ਨ ਦਾ ਨਾਮ ਆ ਇਹਨਾਂ ਦੀ ਜਿਹੜੀ ਸੰਦੂਰ ਦੇ ਨਾਮ ਤੇ ਮੇਰੀਆਂ ਭੈਣਾਂ ਦੇ ਨਾਂ ਤੇ ਆਪ ਦਾ ਕੰਮ ਦੁਕਾਨਦਾਰੀ ਚਲਾਉਣਾ ਚਾਹੁੰਦੇ ਹੋ ਨਾ ਜਾਖੜ ਸਾਹਿਬ ਦੇ ਬਿੱਠੂ ਸਾਹਿਬ ਜੇ ਉਵੇਂ ਨਾ ਨੰਗੇ ਪੈਰੀ ਮੋੜਿਆ ਤੁਹਾਨੂੰ ਤਾਂ ਤੁਸੀਂ ਵੇਖਿਓ ਹੁੰਦਾ ਕੀ ਹੈ ਪਹਿਲੀ ਗੱਲ ਤਾਂ ਥੋੜੀ ਫੂਕ ਉੱਥੇ ਹੀ ਨਿਕਲ ਗਈ ਜਦੋਂ ਆਦਰਨੀਆ ਗੁਪਤਾ ਜੀ ਆ ਗਏ ਲੋਕਾਂ ਨੂੰ ਪਤਾ ਹੀ ਨਹੀਂ ਸੀ ਇਹ ਗੁਪਤਾ ਕਹਾਂ ਗੁਪਤਾ ਆਪ ਕਹਾਂ ਰੁਕਤਾ ਗੁਪਤਾ ਜੀ ਵਿਚਾਰੇ ਉਹਨਾਂ ਨੂੰ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਉਂਦੇ ਕਈ ਨਾਤੇ ਤੋਤੇ ਬੈਠੇ ਸੀ ਵਿਚਾਰੇ ਸੋ ਅੱਧੀ ਫੂਕ ਤਾਂ ਨਿਕਲ ਗਈ ਐਸ ਕਰਕੇ ਹੀ ਮੈਂ ਕਿਹਾ ਅਜਗਰ ਬੈਠਾ ਅਜਗਰ ਇਹਨੇ ਸਾਢੇ ਸਾਢੇ 3 ਸਾਲ ਦਾ ਕਾਂਗਰਸ ਪਾਰਟੀ ਨੂੰ ਡੰਗਿਆ ਤੇ ਹਜੇ ਤੱਕ ਹੁਣ ਅਸੀਂ ਆਪੇ ਪੈਰਾਂ ਤੇ ਖੜਾ ਹੋ ਗਏ ਹੁਣ ਅਜਗਰ ਉਹ ਉਧਰਲੇ ਪਾਸੇ ਡਾਕਟਰ ਸਾਹਿਬ ਕੱਲ੍ਹ ਕਹਿ ਰਹੇ ਕਹਿੰਦੇ ਰਾਜਾ ਬੜੇ ਮੈਂ ਦਾਖਾ ਪ੍ਰਚਾਰ ਕਰ ਰਿਹਾ ਲੁਧਿਆਣਾ ਵੈਸ ਕੋਈ ਇੰਡੀਆ ਪਾਕਿਸਤਾਨ ਥੋੜੀ ਹੈਗੀ ਇੱਥੇ ਕਿਉਂ ਨਹੀਂ ਆਏ ਹੋਰ ਵਿਕਟੋਰੀ ਕਹਿੰਦੇ ਕਿ ਯਾਰ ਗੱਲ ਸੁਣੋ ਜਾਖੜ ਸਾਹਿਬ ਤੂੰ ਤਾਂ ਭਰਾਵਾ ਕੱਲ ਆਇਆ ਤਾਈਂ ਮਹੀਨਿਆਂ ਤੋਂ ਸਾਡਾ ਪ੍ਰਚਾਰ ਚੱਲ ਰਿਹਾ ਹੈ ਤੂੰ ਸਵਿਟਜ਼ਰਲੈਂਡ ਚੋਂ ਭਰਾ ਸੌਰੀ ਤੂੰ ਕਹਿ ਰਿਹਾ ਤੁਸੀਂ ਸਵਿਟਜ਼ਰਲੈਂਡ ਚੋਂ ਕੱਲ ਮੁੜੇ ਹੋ ਜਨਾਬੇ ਆਲੀ ਇਹ ਕੱਲ ਫੇਰ ਦੀ ਟਿਕਟ ਮੈਨੂੰ ਪਤਾ ਦੱਸਿਆ ਵੀ ਤੁਸੀਂ ਘਟਾ ਲਈ ਹੈ ਇਹ ਰਾਜੇ ਵੜਿੰਗ ਨੂੰ ਪੁੱਛਦੇ ਹਾਂ ਜਿਹੜਾ ਰੋਜ਼ ਉੱਥੇ ਰਹਿੰਦਾ ਵੀ ਕੀ ਗੱਲ ਹੈ ਕਿੰਨੇ ਦਿਨ ਜਾਓਗੇ ਪ੍ਰਚਾਰ ਚ ਤਾਂ ਹੀ ਤਾਂ ਮੈਂ ਕਿਹਾ ਕਿ ਆਪਣੀ ਪਾਰਟੀ ਬੀਜੇਪੀ ਵਾਲੇ ਬਚ ਜੋ ਅਜਗਰ ਬੈਠਾ ਜਿਹੜਾ ਤੁਹਾਨੂੰ ਡੰਗੂਗਾ ਤੇ ਮਾਰੂਗਾ ਜਾਖੜ 3 ਦਿਨ ਲਾਊਗਾ ਤੇ ਮੈਂ 30 ਦਿਨ ਲਾਊਗਾ ਦਾਦਾ ਜੀ ਸਟੇਟ ਦੀ ਜੋ ਲੈਂਡ ਆਣੇ ਤੋਂ ਮੇਰੇ ਖਿਲਾਫ ਰਾਜਾਪਿੰਗ ਲੱੜ ਲੈਣ ਪਤਾ ਲੱਗੇਗਾ ਨਾ ਫਿਰ ਗੱਲ ਗੱਲ ਐਦਾਂ ਕਰ ਲੈਨੇ ਗੱਲ ਕਰੋ ਕਿ ਬੈਸਟ ਤੋਂ ਭਰਕਾ ਆਗੇ ਫਿਰ ਮੈਂ ਤੇਰੇ ਬਰਾਬਰ ਭਰਦਾ ਅੱਛਾ ਸਰ ਲੈ ਲੈਂਡ ਪੁਲਿੰਗ ਬੈਸਟ ਚੋਂ ਸੁਣ ਲੋ ਹੁਣ ਇਹਦਾ ਮਤਲਬ ਗੁਰਦਾਸਪੁਰ ਵਾਲਿਆਂ ਨੇ ਨਕਾਰਤਾ ਹਬੌਰ ਵਾਲਿਆਂ ਨੇ ਨਕਾਰਤਾ ਹੁਣ ਤੀਜੀ ਥਾਂ ਤੇ ਜਾਖੜ ਸਾਹਿਬ ਸਤਾਨ ਭਾਦਿਆ ਪਰ ਕੋਈ ਗੱਲ ਨਹੀਂ ਜਾਖੜ ਸਾਹਿਬ ਦੱਸੋ ਕਿੱਥੋਂ ਲੜਨਾ ਉੱਥੇ ਤੇਰੇ ਖਿਲਾਫ ਲੜਾਂਗਾ ਦੇ ਦਾਂ ਭਰੋ